ਇਹ ਤੇ ਸੜਕ ਤੇ ਖੜੇ ਆ ਤੇ ਆਹ ਸਾਹਮਣੇ ਨਾ ਗੇਟ ਜਿਹਾ ਦਿਖ ਰਿਹਾ ਪਹਾੜ ਦੇ ਵਿੱਚ, ਆਹ ਦਿਖ ਰਿਹਾ ਨਾ ਤੁਹਾਨੂੰ, ਇਹ ਹੈਗਾ Mohandari fort. ਇੱਥੇ ਜਾਣਾ ਹੁਣ ਆਪਾਂ ਨੇ, ਫਿਰ ਰਸਤਾ ਰੁਸਤਾ ਲੱਭ ਰਹੇ ਆ। ਬਹੁਤ ਦੂਰ ਇੱਕ ਪਿੰਡ ਆ, ਉੱਥੋਂ ਰਸਤਾ ਚੜਦਾ ਹੈ ਤੇ ਆਹ ਗੇਟ ਦੇ ਵਿੱਚ ਜਾ ਕੇ ਬੈਠਣਾ ਹੈ। ਆਹ ਕੰਮ ਕਰਨਾ ਹੁਣ ਆਪਾਂ। ਲਓ ਵੀ ਸਬਜ਼ੀ ਲੈ ਕੇ ਛੱਲੀਆਂ ਖਾ ਕੇ ਹੁਣ ਚੱਲ ਪਏ ਆਪਾਂ ਫੇਰ ਅੱਗੇ। ਛੱਲੀਆਂ ਦਾ ਟੇਸਟ ਬਹੁਤ ਵਧੀਆ, ਆਪਣੇ ਨਾਲ ਇਹਨਾਂ ਦਾ ਫਰਕ ਆ। ਟਰੈਕਟਰ ਲਈ ਫਿਰਦੇ ਨੇ ਚੋਬਰ ਡਾਈ ਲੱਦੀ। ਸਾਹਮਣੇ ਝੀਲ ਵੀ ਆ ਗਈ, ਝੀਲ ਦਿਖ ਰਹੀ ਆ ਬਹੁਤ ਖੂਬਸੂਰਤ। ਛੱਲੀਆਂ ਦਾ ਟੇਸਟ ਇਹਨਾਂ ਦਾ ਬਹੁਤ ਵਧੀਆ ਹਨਾ, ਪਤਾ ਨਾ ਮਿੱਠੀਆਂ ਨੇ, ਟੇਸਟੀ ਬੜੀਆਂ ਲੱਗੀਆਂ ਨੇ।
ਮਿੱਠੀਆਂ ਬਹੁਤ ਨੇ।
ਤੇ ਸਬਜ਼ੀ ਪਹਾੜੀ ਜੜੀ ਬੂਟੀ ਜੀ ਆ, ਉਹ ਬਹੁਤ ਲੋਕ ਖਰੀਦ ਰਹੇ ਸੀ, ਅਸੀਂ ਕਿਹਾ ਅਸੀਂ ਵੀ ਲੈ ਲੈਂਦੇ ਆ। ਉੱਥੇ ਜਾਣਾ ਆਪਾਂ ਨੇ, 13 ਕਿਲੋਮੀਟਰ ਰਹਿ ਗਿਆ। ਸ਼੍ਰੀ ਸਪਤ ਸ਼੍ਰਿੰਗੀ ਗੜ੍ਹ, ਉੱਥੇ ਜਾਣਾ ਹੈ।
ਉੱਧਰ ਵੀ ਜਾਣਾ।
ਹਾਂ, ਇੱਕ ਉੱਧਰ ਹੋਰ ਪੁਆਇੰਟ ਵੀ ਆ ਨਾਲੇ ਉਹਦੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਜੁੜੇ ਰਹੋ ਵੀਡੀਓ ਨਾਲ, ਪੂਰੀ ਦੇਖਣੀ ਆ, ਛੱਡ ਕੇ ਨਹੀਂ ਜਾਣਾ। Mohandari fort ਨੂੰ ਜਾ ਰਹੇ ਆ, ਲੱਭਦੇ ਆ ਰਸਤਾ ਤਾਂ ਹਲੇ ਵੀ ਕਿਹੜਾ ਜਾਂਦਾ ਉੱਥੇ ਨੂੰ, ਪਰ ਵੈਸੇ ਰਸਤਾ ਵੀ ਬੜਾ ਸੋਹਣਾ ਹੈ। ਦੋਵੇਂ ਪਾਸੇ ਪਹਾੜ ਨੇ, ਖੇਤ ਬਣੇ ਹੋਏ ਨੇ ਤੇ ਵਿੱਚ ਵਿੱਚ ਟਾਵੇਂ ਟਾਵੇਂ ਘਰ ਨੇ। ਸੋਹਣਾ ਲੱਗ ਰਿਹਾ ਮਾਹੌਲ। ਬਾਕੀ ਦੇਖਦੇ ਆ ਗੇਟ ਨੂੰ ਰਸਤਾ ਕਿੱਧਰੋਂ ਜਾਂਦਾ Mohandari ਦਾ। 2 ਕਿਲੋਮੀਟਰ ਪਹੁੰਚ ਜਾਂਗੇ Mohandari ਲੱਗਦਾ। नमस्ते जी, ठीक ठाक हो जी?
ਹੋਰ ਹਾਂ ਵਧੀਆ।
ठीक हो, बढ़िया हो? वो जो गेट बना वहां तक जा सकते हैं, पहाड़ में जो छेद सा है?
हाँ।
कितनी टाइम लगेगा ऊपर जाने के लिए? 1 घंटा बस, ठीक है फिर तो, ओके, शुक्रिया जी।
Thank you, thank you. ਵਧੀਆ
ਅੱਧਾ ਘੰਟਾ ਹੀ ਕਹਿੰਦੇ ਨੇ, ਤਾਂ ਪਿੱਛੇ ਬੰਦੇ ਨੇ 1 ਘੰਟਾ ਕਿਹਾ ਸੀ, ਇੱਕ ਤੋਂ ਅੱਧਾ ਘੰਟਾ ਬਸ ਇੰਨਾ ਹੀ ਕਹਿੰਦੇ ਨੇ, ਕਹਿੰਦੇ ਇੰਨਾ ਕੁ ਲੱਗੂਗਾ, ਘੰਟਾ ਮੰਨ ਲਈਏ। ਪਰ ਬਾਹਲਾ ਸੋਹਣਾ ਹੈ ਏਰੀਆ ਯਾਰ, ਕੀ ਦੱਸੀਏ, ਜ਼ਬਰਦਸਤ ਜਿਹਨੂੰ ਕਹਿੰਦੇ ਨੇ ਉਹ ਚੀਜ਼ ਆ। ਇੱਕ ਕੁਦਰਤ ਬਹੁਤ ਮਿਹਰਬਾਨ ਹੋਈ ਹੋਈ ਹੈ ਸਾਡੇ ਤੇ, ਕੁਦਰਤ ਨੇ ਰੱਜ ਕੇ ਹੀ ਸਾਥ ਦਿੱਤਾ, ਰੱਜ ਕੇ ਹੀ, ਮਤਲਬ ਜਦੇ ਛਾਵਾਂ ਹੋ ਜਾਂਦੀ ਆ।
ਹਾਂ, ਉਹੀ ਗੱਲ।
ਬੜਾ ਸੋਹਣਾ ਮਾਹੌਲ ਆ, ਸਾਹਮਣੇ ਨਜ਼ਾਰੇ ਦੇਖੋ ਤੁਸੀਂ। Maharashtra ਦਾ ਮਤਲਬ ਇਹ ਹਿੱਸਾ ਬਹੁਤੇ ਲੋਕ ਘੁੰਮਦੇ ਨਹੀਂ ਹੈਗੇ, ਜਿਹੜਾ ਅਸੀਂ ਘੁੰਮਿਆ, ਅਸੀਂ ਵੀ ਬਸ ਅਚਾਨਕ ਆ ਗਏ, ਕੋਈ ਪਲਾਨ ਨਹੀਂ ਸੀਗਾ ਆਉਣ ਦਾ, ਪਰ ਵਾਕਈ ਖੂਬਸੂਰਤ ਆ ਬਾਹਲਾ। ਇੱਕ ਹੋਰ ਆਦੀਵਾਸੀ ਪਿੰਡ Mohandari, ਇੱਥੇ ਆਏ ਆ ਹੁਣ, ਦੇਖਦੇ ਆ ਗੇਟ ਤੱਕ ਰਸਤਾ ਕਿੱਥੋਂ ਜਾਂਦਾ। ਬਾਈ ਨੂੰ ਪੁੱਛੀਏ ਕਿ ਚੱਲੀਏ ਕਹਾਂ ਹਾਲੇ
ਆ ਜਾ।
ਜਾਂ ਉੱਪਰ।
ਆਹ ਮੁੰਡਿਆਂ ਨੂੰ ਪੁੱਛ। कैसे हो? ठीक हो? वहाँ जा सकते हैं? कहाँ से है रास्ता? गाड़ी लग जाएगी वहाँ पे?
नहीं, गाड़ी इधर लगा दे।
यहाँ लगा दें? आपका ही घर है? ठीक है, thank you भाई, यहीं पे लगा देते हैं। चलो चलते हैं, जाना है? <laughs> घूम के आते हैं। ਲੈ ਵੀ ਗੱਡੀ ਉਰੇ ਖੜਾ ਕੇ ਚੱਲਦੇ ਹਾਂ ਅੱਗੇ।
इधर रख दो हेलमेट।
ਅੰਦਰ ਰੱਖ ਦੋ, ਬੈਗ ਵੀ ਰੱਖ ਦਿੰਦੇ ਅੰਦਰ। ਆਹ ਮਿਲਿਆ ਵੀ ਜਵਾਨ ਆਪਾਂ ਨੂੰ ਇੱਥੇ Mohandari, Mohandari ਪਿੰਡ।
ए मनीषा, यात्राला ने जाऊ ना पांघराला घ्या का मोठी निंदा मी।
ਇਹ क्या नाम है तुम्हारा? नाम?
योगेश।
योगेश, ठीक है। तुम्हारा क्या नाम है?
नीलेश।
नीलेश। ये है मुंडा नीलेश ते ये जोगेश। तुम भी पढ़ते हो? कौन सी क्लास में हो?
10वीं।
10वीं में। ये बड़ा है तुमसे हैं? ਇਹ 12ਵੀਂ ਚ ਪੜ੍ਹਦਾ ਮੁੰਡਾ, ਇਹ 10ਵੀਂ ਚ ਪੜ੍ਹਦਾ। Mohandari ਪਿੰਡ ਦੇ ਨੇ, Mohandari ਗਾਉਂ ਕੇ। ਤਾਂ ਹੁਣ ਆਪਾਂ ਨੇ ਜਾਣਾ ਸਾਹਮਣੇ। ਆਹ ਦਿਖ ਰਿਹਾ ਹੈ ਗੇਟ, इसको क्या बोलते हैं?
नीरडा।
नेलडा। ਅੱਛਾ, ਨੇਲਡਾ का मतलब ਗੇਟ, ਖਿੜਕੀ, ਖਿੜਕੀ, ਖਿੜਕੀ।
खिंडी। खिंड खिड़की बोलो।
ਅੱਛਾ, ਨੇਲਡਾ ਕਹਿੰਦੇ ਨੇ ਇਹਨੂੰ, ਇਹਦਾ ਮਤਲਬ ਆ ਖਿੜਕੀ। ਤੇ ਇੱਥੇ ਆਪਾਂ ਨੇ ਜਾਣਾ ਹੁਣ, ਆਹ ਰਸਤਾ ਥੱਲੇ, ਚੱਲਦੇ ਆ ਉੱਪਰ।
सीधा सरळ।
यहाँ से?
यहाँ से।
ओके ओके, बना है ट्रैक पैरों का?
निशाने निशाने तिकडे।
ओके ओके, ठीक है, ओके thank you. कैसे हो? छुट्टी है आज? ਚਲੋ ਵੀ ਚੱਲੀਏ ਅੱਗੇ ਨੂੰ। ਨਿਸ਼ੰਡੀ ਕਹਿੰਦੇ ਨਾ, ਨਿਸ਼ੰਡੀ ਖਿੜਕੀ, ਮਤਲਬ ਪਹਾੜ ਦੇ ਵਿੱਚ ਖਿੜਕੀ। ਉਧਰ ਨੂੰ ਜਾਂਦੇ ਹਾਂ, ਦੇਖਦੇ ਹਾਂ ਕਿਹੋ ਜਿਹਾ ਸਿਸਟਮ। ਪਹਿਲਾਂ ਗਲਤ ਚਲੇ ਗਏ ਸੀ ਬਈ, ਹੁਣ ਨਵੇਂ ਰਸਤੇ ਤੇ ਆਏ ਹਾਂ। ਤੇ ਉਹ ਹੋਰ ਪਾਸੇ ਨੂੰ ਜਾਂਦਾ ਸੀ, ਕਿਉਂਕਿ ਪਿੰਡ 'ਚੋਂ ਰਸਤੇ ਨਿਕਲਦੇ ਨੇ ਬਾਹਰ ਨੂੰ, ਇਹਨਾਂ ਵਾਸਤੇ ਆਮ ਹੀ ਚੀਜ਼ ਆ। ਆਹ ਸਾਹਮਣੇ ਦਿਖਦੀ ਆ ਨਸ਼ਿੰਡੀ, ਮਤਲਬ ਖਿੜਕੀ, ਉੱਥੇ ਜਾਣਾ ਆਪਾਂ ਨੇ। ਟਾਈਮ ਲੱਗ ਜੂ ਕਹਿੰਦੇ, ਇਹ ਕਹਿੰਦੇ 2 ਘੰਟੇ ਲੱਗ ਜਾਣਗੇ, 1.5 ਤੋਂ 2, ਕੋਈ ਘੰਟਾ ਕਹਿੰਦਾ, ਕੋਈ ਅੱਧਾ ਘੰਟਾ, ਕੋਈ 2, ਆਪਣੇ ਆਪਣੇ ਤੁਰਨ ਦੇ ਹਿਸਾਬ ਨਾਲ ਕਹਿੰਦੇ ਨੇ। ਮਤਲਬ ਦੇਖਦੇ ਹਾਂ ਆਪਾਂ ਨੂੰ ਕਿੰਨਾ ਟਾਈਮ ਲੱਗਦਾ।
ਤਿੰਨ ਲੱਗਣਾ। ਜਦੋਂ ਹੁਣ ਜਾਣਾ ਹੀ ਆ ਤਾਂ ਫਿਰ ਜਾਣਾ ਹੀ ਆ, ਗੱਲ ਇਹ ਆ। चलते हैं, देखते हैं क्या होता है। ਹਾਂ, ਦੋ ਜਵਾਨ ਆਪਣੇ ਨਾਲ ਚੱਲੇ ਨੇ, ਇੱਕ ਪਵਨ, ਦੂਸਰਾ ਸੁਰੇਸ਼।
ਸੁਰੇਸ਼।
ਪਵਨ ਤੇ ਸੁਰੇਸ਼ ਇਹ ਆਪਣੇ ਨਾਲ ਟਰੈਕ ਕਰਨ ਚੱਲੇ ਨੇ। 8ਵੀਂ ਦੇ ਕਲਾਸ ਦੇ ਚੋਬਰ ਨੇ ਇਹ, ਤੇ ਸਾਹਮਣੇ ਹੁੰਦਾ ਉੱਥੇ ਸਕੂਲ ਆ। ਟਰੈਕ ਤੇ ਚੱਲਦੇ ਆ ਗੱਲਾਂ ਮਾਰਦੇ, ਤੇ ਸਾਹਮਣੇ ਦਿਖ ਰਿਹਾ ਹੈ, क्या बोलते हैं इसको?
ਸੀਡੂ।
सीडू, सीडू, सीडू बोलते हैं इसको।
ਸੀੜੂ।
ਸੀਡੂ।
ਲਓ ਜੀ, ਵਧ ਰਹੇ ਹਾਂ ਅਸੀਂ। ਉਹਨੂੰ ਨਸੀੜੀ ਵੀ ਕਹਿੰਦੇ ਹੈਗੇ, ਇੱਕ ਹੋਰ ਨਾਂ ਜਿਹਾ ਦੱਸਿਆ ਸੀ ਉਹਨੇ, ਛਿੜਕ, ਮਤਲਬ ਖਿੜਕੀ। ਤੇ ਨਾਲ ਦੋ ਚੋਬਰ ਚੱਲੇ ਆ, ਅੱਗੇ ਨੂੰ ਵਧ ਰਹੇ ਆ ਤੇ ਸਾਹਮਣੇ ਦਿਖਾਈ ਦੇ ਰਿਹਾ, ਸੋਹਣਾ ਮਾਹੌਲ ਲੱਗਦਾ ਦੇਖਣ ਨੂੰ।
ਚਲੋ ਬਾਈ, ਪਵਨ ਔਰ ਸੁਰੇਸ਼, ਚਲਤੇ ਚਲੋ। ਤਾਂ ਚੋਬਰ ਵਾਲੇ ਤੇਜ਼ ਨੇ, ਮਿੰਟੋ ਮਿੰਟ ਚੜੀ ਜਾਂਦੇ ਨੇ। ਆਹ ਦੇਖ ਲਾ ਮੁੰਡੇ, ਸੁਰੇਸ਼ ਹੋਣੀ, ਪਵਨ ਹੋਣੀ ਜਮਾਂ ਨਹੀਂ ਥੱਕਦੇ। ਬਹੁਤ ਚਲਾ ਗਿਆ ਇਤਨੀ ਦੂਰ। ਬਾਹਲੇ ਕਿਹੜੇ ਨੇ, ਭੱਜੇ ਹੀ ਜਾਂਦੇ ਨੇ, ਭੱਜੇ ਹੀ। ਸਲਿੱਪ ਹੋ ਗਿਆ, ਸਲਿੱਪ। ਕਿਹੜੇ ਨੇ ਭਾਈ ਚੋਬਰ। ਚੱਲ ਰਿਹਾ ਟਰੈਕ, ਬੱਦਲਬਾਈ ਵਾਲਾ ਮਾਹੌਲ ਆ, ਪਰ ਗਰਮੀ ਆਉਣ ਲੱਗ ਗਈ ਚੜ੍ਹਾਈ ਚੜ੍ਹਦੇ ਚੜ੍ਹਦੇ। ਤੇ ਚੋਬਰ ਆਪਣੇ ਪਵਨ ਹੋਣੀ ਜਾਂਦੇ ਨੇ ਸੀਟੀਆਂ ਮਾਰਦੇ ਅੱਗੇ, ਤਾਂ ਅੰਦਰ ਥੱਕਦੇ ਹੀ ਨਹੀਂ, ਰੁਕਦੇ ਹੀ ਨਹੀਂ, ਲਗਾਤਾਰ ਹੀ ਚੱਲ ਰਹੇ ਨੇ। ਤੇ ਆਪਾਂ ਮੈਦਾਨੀ ਇਲਾਕੇ ਵਾਲੇ ਥੱਕ ਜਾਂਦੇ ਆ। ਆਹ ਪਹੁੰਚ ਗਏ, ਆਹ ਬੈਠੇ ਨੇ ਦੋਹੇ ਚੋਬਰ।
ਲਓ ਵੀ ਖਿੜਕੀ ਤਕਰੀਬਨ ਨੇੜੇ ਹੀ ਆ ਗਈ। ਯਹਾਂ ਸੇ ਜਾਂ ਉੱਪਰ ਸੇ? ਉੱਪਰ ਸੇ। ਮੁੰਡੇ ਜਾਂਦੇ ਆ ਫਾਹੇ ਪੜਦੇ, ਇਹਨਾਂ ਦੇ ਨਾਲ ਆਪਾਂ ਚੱਲੇ ਆ। ਉਹ ਖਿੜਕੀ ਤਾਂ ਤਕਰੀਬਨ ਦਿਖਣ ਲੱਗ ਗਈ ਸਾਹਮਣੇ। ਛਿੜੁਕ ਕਹਿੰਦੇ ਆ, ਕਹਿੰਦਾ ਛਿੜੁਕ ਇਹਨੂੰ। ਹੋ ਹੋ, ਸਾਹੋ ਸਾਹ ਹੋ ਗਏ, ਪਰ ਨਜ਼ਾਰਾ ਅਲਟੀਮੇਟ। ਸਾਹਮਣੇ ਲੇਕ, ਉੱਚੀਆਂ ਉੱਚੀਆਂ ਪਹਾੜੀਆਂ ਵਿੱਚ ਵੈਲੀ ਤੇ ਇੱਕ ਸੋਹਣਾ ਜਿਹਾ ਪਿੰਡ ਤੇ ਨਾਲ ਆਪਣੇ ਦੋ ਚੋਬਰ। ਖਿੜਕੀ ਆ ਗਈ ਨੇੜੇ। ਲਓ ਵੀ ਨੇੜੇ ਆ ਗਏ ਜਮਾਂ ਹੀ ਤਕਰੀਬਨ ਖਿੜਕੀ ਦੇ। ਤੇ ਆਹ ਦੇਖੋ, ਅਸਲ 'ਚ ਨਾ ਇਹ ਸਾਰੀ ਪਹਾੜ ਦੀ, ਜਿਵੇਂ ਆਮ ਪਹਾੜ ਚੌੜਾ ਹੁੰਦਾ, ਇਹ ਦੀਵਾਰ ਆ, ਕੰਧ ਆ ਪਹਾੜ ਦੀ, ਉਹ ਸਿਰੇ ਤੱਕ ਬਹੁਤ ਤਕੜੀ। ਤੇ ਉਹ ਕੰਧ ਦੇ ਵਿੱਚ ਇਹ ਦੇਵੀ ਨਾਲ ਜੋੜਿਆ ਹੋਇਆ ਵੀ ਉਹਨੇ ਕੁਝ ਕੀਤਾ, ਉਹਦੇ ਕਰਕੇ ਨਾ ਸੁਰਾਖ ਹੋ ਗਿਆ। ਉਹ ਵੀ ਤੁਹਾਨੂੰ ਹਿਸਟਰੀ ਦੱਸਦੇ ਆ ਪਤਾ ਕਰਕੇ। ਤੇ ਇਹ ਫਿਰ ਖਿੜਕੀ ਬਣੀ ਹੋਈ ਆ ਦੂਰੋਂ, ਜਿਹੜੀ ਤੁਹਾਨੂੰ ਦਿਖਾਈ ਸੀ ਆਪਾਂ। ਹੁਣ ਬਸ ਲਵੇ ਹੀ ਲੱਗ ਗਏ ਉਹਦੇ। ਤੇ ਮੂਹਰੇ ਪਵਨ ਤੇ ਸੁਰੇਸ਼ ਹੁਣੀ ਜਾ ਰਹੇ ਨੇ, ਉਹਨਾਂ ਦੇ ਨਾਲ ਨਾਲ ਆਪਾਂ ਜਾ ਰਹੇ ਹਾਂ। ਲਓ ਵੀ ਮਿੱਤਰੋ, ਫਾਈਨਲੀ ਜਮਾਂ ਹੀ ਗੇਟ ਦੇ ਕੋਲ, ਬਸ ਰਹਿ ਗਿਆ 5 ਮਿੰਟ ਦਾ ਰਸਤਾ, ਪਹੁੰਚ ਚੁੱਕੇ ਆਪਾਂ। ਛਿੜੁਕ, ਛਿੜੁਕ ਕਹਿੰਦੇ ਜਿਹਨੂੰ ਇਹ। ਲਓ ਜੀ ਫਾਈਨਲੀ ਪਹੁੰਚ ਗਏ ਛਿੜੁਕ, ਜਿਹੜੀ ਕਿ ਟਾਕੀ ਆ। ਤੇ ਇੱਥੇ ਪੌੜੀ ਲੱਗੀ ਹੋਈ ਆ ਤੇ ਬੈਠੇ ਨੇ ਪਵਨ ਹੋਣੀ। ਪਵਨ ਪਹੁੰਚ ਗਏ? Thank you, ਆਪਨੇ ਮਦਦ ਕੀ, thanks. ਤੇ ਆਹ ਲੱਗੀ ਇੱਥੇ ਪੌੜੀ। ਹਾਏ ਛੜੂਕ। ਆਹ ਮੁੰਡੇ ਨੇ ਆਪਾਂ ਨੂੰ ਲੈ ਕੇ ਆਏ ਨੇ ਜਿਹੜੇ। ਤੇ ਉਹ ਥੱਲੇ ਹੈਗਾ ਪਿੰਡ ਉਹਨਾਂ ਦਾ, Mohandari ਹੈ ਗਾਉਂ ਦਾ ਨਾਮ ਹੈ ਨਾ, ਗਾਉਂ ਦਾ ਨਾਮ Mohandari, Mohandari. ਇਹ Mohandari ਕਹਿੰਦੇ ਨੇ, ਬੋਰਡ ਤੇ Mohandari ਲਿਖਿਆ, ਇਦਾਂ ਹੀ ਕੁਛ ਆ। ਤੇ ਉਹ ਸਾਹਮਣੇ ਪਿੰਡ ਆ।
ਤੇ ਪਹੁੰਚ ਗਏ ਆਪਾਂ। ਯੂ ਲੈ ਵੀ ਮੁੰਡੇ ਹੋਣੀ, ਪਵਨ ਹੋਣੀ ਕਹਿੰਦੇ ਸ਼ੇਰ ਰਹਿੰਦੇ ਆ ਪਰਲੀ ਸਾਈਡ, ਜਿਹੜਾ ਮਤਲਬ ਉੱਪਰ ਦਿਖ ਰਿਹਾ ਦਰਵਾਜ਼ਾ, ਇਹਦੇ ਪਰਲੇ ਪਾਸੇ ਪਿੰਡ ਆ। ਕੌਣ ਸਾ ਗਾਉਂ? ਰਾਮਸੇਤ, ਰਾਮਸੇਤ ਆ। ਤੇ ਉੱਧਰ ਕਹਿੰਦੇ ਸ਼ੇਰ ਸ਼ੂਰ ਵੀ ਰਹਿੰਦੇ ਆ ਭਾਈ। ਤੇ ਉੱਧਰੋਂ ਰਸਤਾ ਵੀ ਨਹੀਂ ਹੈਗਾ, ਇੱਧਰੋਂ ਹੀ ਆਉਣ ਦਾ ਰਸਤਾ। ਉੱਪਰੋਂ ਚੋ ਰਿਹਾ ਪਾਣੀ, ਤੇ ਆਪਾਂ ਪਾਣੀ ਪੀ ਕੇ ਫੇਰ ਦੇਖਦੇ ਆ ਗਾਹਾਂ।
ਖਾਸਾ ਵੱਡਾ ਆ ਨਾ, ਲੱਗਦਾ ਨਿੱਕਾ ਜਿਹਾ।
ਹਾਂ ਹਾਂ, ਲਓ ਵੀ ਹੁਣ ਉੱਪਰ ਚੱਲਦੇ ਆ ਤੇ ਉੱਪਰ ਚੜ੍ਹਦੇ ਆ। ਹੁਣ ਪੌੜੀ ਲੱਗੀ ਹੋਈ ਜਿਹੜੀ ਇਹਦੇ ਰਾਹੀਂ। ਪਹੁੰਚ ਗਏ ਨੇੜੇ ਬਾਈ। ਵਾਹ, ਵੂ, ਖੂਬਸੂਰਤ ਨਜ਼ਾਰਾ ਵੀ ਦੂਜੇ ਪਾਸੇ ਤਾਂ। ਕਿਆ ਸੋਹਣਾ ਯਾਰ, ਫਾਈਨਲੀ ਰੀਚਡ। ਲਓ ਬਈ, ਆਹ ਪਹੁੰਚ ਗਏ ਆਪਾਂ ਟੀਸੀ ਤੇ। ਤੇ ਆਹ ਬੈਠੇ ਨੇ ਆਪਣੇ ਮੁੰਡੇ ਹਰਜਿੰਦਰ ਬਾਈ। ਤੇ ਆਹ ਏ ਉਹ ਜਗ੍ਹਾ ਜਿਹੜੀ ਥੱਲੇ ਉੱਪਰ ਨਜ਼ਰ ਆਉਂਦੀ ਸੀ, ਬਹੁਤ ਸਾਰਾ ਵੱਡਾ ਸੁਰਾਖ। ਤੇ ਇੱਧਰੋਂ ਪਿੰਡ ਆ Mohandari, ਜਿੱਥੋਂ ਆਪਾਂ ਆਏ ਆ। ਉਹ ਪਿੰਡ ਆ Mohandari, ਤੇ ਉੱਥੋਂ ਆਪਾਂ ਆਏ ਆ। ਤੇ ਆਹ ਸੁਰਾਖ ਆ। ਹੁਣ ਇੱਥੋਂ ਆ ਕੇ ਇਹ ਦਿਖਦਾ ਨਹੀਂ ਹੈਗਾ ਪੂਰਾ, ਕੈਮਰੇ 'ਚ ਆਉਂਦਾ ਨਹੀਂ, ਕਿਉਂਕਿ ਅਸੀਂ ਵਿਚਾਲੇ ਬੈਠੇ ਆ, ਜਗ੍ਹਾ ਹੈ ਨਹੀਂ ਕਿਸੇ ਪਾਸੇ ਵੀ। ਇੱਧਰ ਵੀ ਖਾਈ ਆ ਤੇ ਇੱਧਰ ਵੀ ਖਾਈ ਆ, ਆਪਾਂ ਪਹਾੜ ਦੇ ਬਿਲਕੁਲ ਵਿਚਾਲੇ ਬੈਠੇ ਆ। ਤੇ ਇੱਧਰ ਆ ਝੀਲਾਂ ਤੇ ਬਹੁਤ ਖੂਬਸੂਰਤ ਨਜ਼ਾਰੇ। कितनी बार आ जाते हो तुम यहाँ पे? कितनी बार आ चुके हो अभी तक? ਗੁਫਾ ਹੈ, ਗੁਫਾ ਦੇਖਦੇ ਹਾਂ ਕਿਹੋ ਜਿਹੀ ਆ। ਬਹੁਤ ਹੀ ਖਤਰਨਾਕ ਰਸਤਾ। ਉਧਰ Mohandari ਆ, Mohandari ਤੋਂ ਆਪਾਂ ਦੂਏ ਪਾਸੇ ਆਉਣਾ, ਪਾਰ ਕਰਕੇ ਦੂਜੇ ਪਾਸੇ ਉਤਰੇ ਆਏ ਆ। ਤੇ ਇੱਧਰ ਪਾਸੇ ਮੁੰਡੇ ਕਹਿੰਦੇ ਗੁਫਾ ਏ, ਤੇ ਉੱਥੇ ਨੂੰ ਚੱਲੇ ਆ ਹੁਣ ਆਪਾਂ। ਪਹਾੜ ਵਿੱਚ ਦੀ ਪਾਰ ਕਰਕੇ ਆਏ ਆ। ਓ ਅੱਛਾ, ਆ ਬੈਠੇ ਨੇ ਬੜੇ ਛੋਟੀ ਜਿਹੀ ਗੁਫਾ 'ਚ। हाँ, कैसे हो? ठीक हो? बारिश से बचने के लिए सही है ना, बारिश से बच जाएंगे। ਬਹੁਤ ਵਧੀਆ। ਲਓ ਵੀ ਗੁਫਾ 'ਚ ਬੈਠ ਗਏ ਆ ਕੇ ਆਪਾਂ।
ਗੁਫਾ 'ਚ ਬੈਠੇ ਤੇ ਹੁਣ ਦੂਜੇ ਪਾਰ। ये देखिए, बोलते थे इसको, नाम भूल गया इसका मैं।
गुफा।
नहीं, उसका शिडुक।
शिडुक।
ਛਿੜੂ
शिडुक के दूसरे पार बैठे हैं हम, Mohandari गांव के दूसरे पार।
ਛਿੜੂ
इस गांव का क्या नाम है?
जामशेत।
जामशेत। जामशेत की तरफ बैठे हैं।
ਜਾਮਸਿਰ।
ਲਓ ਵੀ, ਇੱਧਰ ਦੂਜਾ ਪਿੰਡ ਆਪਾਂ ਦੇਖ ਲਿਆ ਤੇ ਹੁਣ ਆਹ ਜਿਹੜੇ ਜੀ ਆਪਾਂ ਛਿੜੁਕ 'ਚ ਲੰਘ ਕੇ ਆਏ ਸੀਗੇ, ਉਹਦੇ 'ਚ ਹੁਣ ਆਪਾਂ ਵਾਪਸ ਜਾਣਾ। ਆਹ ਰਸਤਾ ਹੈ, ਚੜ੍ਹਦੇ ਚੜ੍ਹਾਈ ਤੇ ਜਾਂਦੇ ਹਾਂ ਫਿਰ। ਚਲੋ ਵੀ ਚੱਲੀਏ ਵਾਪਸੀ ਦੇ ਸਫ਼ਰ ਤੇ। ਰਸਤਾ ਬੜਾ ਹੀ ਖਤਰਨਾਕ ਹੈ।
ਚਲੋ ਵੀ ਕਰਤੀ ਹੁਣ ਵਾਪਸੀ ਅਸੀਂ।
ਵਾਪਸੀ।
ਚੜ੍ਹਾਈ ਚੜ੍ਹਦੇ ਹਾਂ, ਉੱਧਰੋਂ ਸੀਟੀਆਂ ਮਾਰਨ ਲੱਗ ਗਏ ਪਾਵਨ।
ਸੀਟੀਆਂ ਮਾਰਨ ਲੱਗ ਗਏ ਮੁੰਡੇ, ਕਹਿੰਦੇ ਆ ਜਾਓ। ਓਏ ਚਲੇ ਚਲੇ, ਆ ਗਏ। ਲਓ ਵੀ ਵਾਪਸ होती है। क्या क्या मेका? अच्छा, ये क्या होता है?
ਆਪਣੇ ਪਾਸੇ ਪੌੜੀ ਲੱਗੀ ਆ, ਦੂਜੇ ਪਾਸੇ
क्या लेके आए हो? अच्छा, चिबड़। इससे ये बड़े बड़े हो जाते हैं ना?
वो नहीं है।
अच्छा, ये छोटे हैं।
हाँ।
क्या करना है इसको?
खाना है।
ऐसे ही? ये लड़ेगा नहीं, ये जो इसका है?
नहीं।
खाओ पहले तुम। कैसे खाते हैं इसको, दिखाओ।
ਬਣਾ ਦੇ।
एक मिनट, बस ऐसे ही।
ऐसा ही।
कैसा टेस्ट है?
<laughs> अच्छा।
ਮੁੰਡੇ ਬਾਹਲੇ ਕੜੇ ਨੇ। ਆਹ ਦੇਖ ਲੈ, ਇੱਥੇ ਹੀ ਚੜ ਗਿਆ ਸਿੱਧਾ ਹੀ, ਬਿਨਾਂ ਪੌੜੀ ਤੋਂ ਹੀ। ਅਸੀਂ ਉਧਰ ਪੌੜੀ 'ਚ ਹੀ ਆਏ ਆ, ਹੁਣ ਬਾਈ ਹਰਜਿੰਦਰ ਉਤਰਿਆ ਤੇ ਆਹ ਦੇਖ ਲੈ, ਬਿਨਾਂ ਪੌੜੀ ਤੋਂ ਚੜ ਗਿਆ ਸਿੱਧਾ ਉੱਪਰ। ਬਹੁਤ ਕਾਇਮ ਆ ਮੁੰਡਾ ਸੁਰੇਸ਼। ਆਪਾਂ ਪਵਨ ਉਹਨਾਂ ਨੂੰ, ਸੁਰੇਸ਼ ਉਹਨਾਂ ਨੂੰ ਪੁੱਛਦੇ ਆ, ਜਿਹੜੀ ਆਪਾਂ ਚੀਜ਼ ਲੈ ਕੇ ਆਏ ਆ ਨਾ ਬਈ, ਉਹ ਕੀ ਆ ਜਿਹੜਾ ਉੱਥੇ ਆਪਾਂ ਲਏ ਨੇ ਸਬਜ਼ੀ ਜੀ, ਉਹਦਾ ਨਾਮ ਪੁੱਛਦੇ ਆ ਕੀ ਆ।
ਜੇ ਵਾਲਾ
मोर।
क्या है?
ਮਾਊਰ।
हाँ।
माउर।
ਮਾਊਰ।
आड़ू।
इसकी सब्जी बनती है?
ये आड़ू।
हाँ। हळू हे मी इडत सांगतो काय.
ये है यहाँ पे?
हम्म. वो उधर दिखाया था वो पेड़।
नहीं, ये जो
वो बड़े वाले हैं जो।
हाँ।
उसका है ये?
हाँ।
अच्छा, इसकी जो दूसरा है उसकी सब्जी बनती है?
नहीं।
उसका क्या बनता?
इसका सब्जी बनती है।
दूसरा।
वो खाने क्या।
खाने का। चलो रास्ते में देखते हैं ना, कहीं मिलता है तो। आओ चलते हैं।
ਅੱਛਾ, ਜੇ ਜੋ ਖਾਇਆ ਮੇਕਾ। ਅੱਛਾ, ਆਹ ਵੇਖ ਲਾ ਬਈ ਮੇਕੇ ਦੀ, ਜਿਹਨੂੰ ਮੇਕਾ ਲੱਗਦਾ ਜਿਹੜਾ ਆਪਾਂ ਨੇ ਖਾਧਾ ਹੈ, ਆਹ ਚੀਜ਼ ਆ।
ਆ ਗਈ ਦੇਖੋ, ਆ ਫੁੱਲ ਲੱਗੇ ਪਏ ਹੈ ਨਾ, ਇਸ पे लगा नहीं अभी मेका।
ਠੀਕ ਹੈ, ਠੀਕ ਹੈ। ਹਾਂ, ਲਓ ਜੀ, ਵਾਪਸੀ ਉਤਰਨ ਲੱਗੇ ਹਾਂ। ਮੇਕਿਆ ਖਿਲਾਤਾ ਆਪਾਂ ਨੂੰ ਪਵਨ ਉਹਨਾਂ ਨੇ, ਸੁਰੇਸ਼ ਉਹਨਾਂ ਨੇ, ਲੱਭ ਕੇ ਜੜੀ ਬੂਟੀਆਂ ਇੱਥੋਂ। ਤੇ ਹੁਣ ਸਾਹਮਣੇ ਦਿਖ ਰਿਹਾ ਪਿੰਡ Mohandari, ਥੱਲੇ ਚੱਲਦੇ ਹਾਂ। ਵੈਸੇ ਵਿੱਚ ਬੰਦੇ ਕਹੀ ਕਿ ਬਹੁਤ ਟਾਈਮ ਲੱਗਦਾ, ਚਲੋ ਟਰੈਕ ਟਰੂਕ ਕਰਦੇ ਹੋਣ ਕਰਕੇ ਆਪਾਂ ਨੇ ਅੱਧੇ ਘੰਟੇ 'ਚ ਪਹੁੰਚ ਗਏ, ਜ਼ਿਆਦਾ ਟਾਈਮ ਨਹੀਂ ਲਾਇਆ। ਸ਼ਾਨਦਾਰ ਨਜ਼ਾਰੇ। ਇਹ ਜਦੋਂ ਆਪਾਂ ਨਾ ਸਾਪੂਤਾਰਾ ਤੋਂ ਆਉਂਦੇ ਹਾਂ ਇੱਧਰ ਨੂੰ, ਕੀ ਕਹਿੰਦੇ ਆ, ਨਾਸਿਕ ਨੂੰ, ਉੱਥੇ ਸਪਤਸ਼੍ਰਿੰਗੀ ਟੈਂਪਲ ਪੈਂਦਾ ਏ, ਉਹਦੇ ਨਾਲ ਜਿਹੜਾ ਇਹ ਟਰੈਕ ਆ ਹੈਗਾ ਏ, Mohandari fort ਕਹਿੰਦੇ ਨੇ ਇਹਨੂੰ। Mohandari ਅਸਲ 'ਚ ਪਿੰਡ ਦਾ ਨਾਮ ਆ, ਅਤੇ ਉੱਥੇ ਉੱਪਰ ਇਹ ਜਗ੍ਹਾ ਬਣੀ ਆ, ਜਿਹੜਾ ਬੜਾ ਪਹਾੜ ਆ ਅਤੇ ਉਹਦੇ ਵਿੱਚ ਇਹ ਸੁਰਾਖ ਹੋਇਆ ਹੋਇਆ ਖਿੜਕੀ ਟਾਈਪ। ਜੇ ਕਰਨਾ ਚਾਹੁੰਦੇ ਹੋ ਤਾਂ ਉੱਥੇ ਤੁਸੀਂ ਆ ਕੇ ਟਰੈਕ ਇਹ ਕਦੇ ਕਰ ਸਕਦੇ ਹੋ। ਸੋਹਣਾ ਮਾਹੌਲ ਆ, ਬਿਲਕੁਲ ਦੇਸੀ ਪੇਂਡੂ ਮਾਹੌਲ ਆ, ਕਮਰਸ਼ੀਅਲ ਨਹੀਂ ਹੈਗਾ, ਦੁਕਾਨਾਂ ਦਕੂਨਾਂ ਹੈ ਨਹੀਂ ਗੀਆਂ ਇੱਥੇ, ਉਹ ਸਿਸਟਮ ਨਹੀਂ। ਕੋਈ ਉਹ ਬੰਦਾ ਹੁੰਦਾ ਟਾਮਾ ਟੱਲਾ ਜਿਹਨੂੰ ਇਹਦੇ ਬਾਰੇ ਪਤਾ ਨਹੀਂ, ਹੋਰ ਕਿਸੇ ਨੂੰ ਪਤਾ ਨਹੀਂ ਹੈਗਾ। ਪਵਨ ਉੱਪਰ ਕੋਈ ਹੱਸਦਾ ਸੀ, ਮੈਨੂੰ ਸੁਣਿਆ, ਮੈਂ ਕਿਤੇ ਸ਼ਾਇਦ ਕੋਈ ਹੈ। ਇੱਥੇ ਟਰੈਕਾਂ 'ਚ ਇੱਦਾਂ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਬਹੁਤ ਆਉਂਦੀਆਂ ਨੇ, ਭੁਲੇਖੇ ਪੈਂਦੇ ਨੇ, ਜਿਵੇਂ ਕੋਈ ਪਿੱਛੇ ਹੱਸਦਾ ਹੁੰਦਾ ਹੈ, ਕੋਈ ਫਿਰਦਾ ਹੁੰਦਾ ਹੈ, ਅਜੀਬੋ ਗਰੀਬ ਜਿਹੀਆਂ ਚੀਜ਼ਾਂ ਬਹੁਤ ਹੁੰਦੀਆਂ। ਅਤੇ ਉਹ ਸਾਹਮਣੇ ਪਿੰਡ ਜਿੱਥੇ ਆਪਾਂ ਨੇ ਜਾਣਾ ਹੈ,
वो गाँव वाले हैं।
ਨੇੜੇ ਜਿਹੇ ਆ ਗਏ, ਬਸ ਵਾਪਸੀ ਪਹੁੰਚ ਗਏ ਟਾਈਮ ਨਾਲ, ਜਾਣੀ ਕਿ ਆਪਾਂ ਜਾਇਆ, ਬਾਹਲਾ ਟਾਈਮ ਨਹੀਂ ਲੱਗਿਆ ਹੈਗਾ। ਵਿਊ ਪਰ ਅਲਟੀਮੇਟ ਆ ਉੱਪਰੋਂ, ਸ਼ਾਨਦਾਰ ਨਜ਼ਾਰੇ। ਦੂਜੇ ਪਾਸੇ ਐਂ ਸਵਰਗ ਦੀ ਉਹ ਟਾਕੀ ਲੱਗਦੀ ਆ। ਇੱਧਰ ਨਜ਼ਾਰਾ ਸ਼ਾਨਦਾਰ ਆ ਜਿਹੜਾ ਉਹ, ਕਿਉਂਕਿ ਇੱਧਰੋਂ ਚੜ੍ਹਦੇ ਆ ਉੱਦਾਂ ਦਾ ਲੱਗਦਾ ਨਹੀਂ ਆਪਾਂ ਨੂੰ, ਚੜ੍ਹ ਰਹੇ ਹੁੰਦੇ ਆ। ਜਦੋਂ ਉੱਥੇ ਉੱਪਰ ਚੜ੍ਹ ਕੇ ਦੇਖਦੇ ਆ ਇੱਧਰਲਾ ਪਾਸਾ ਸੋਹਣਾ ਲੱਗਦਾ, ਜਦੋਂ ਖਿੜਕੀ ਟੱਪ ਕੇ ਪਰਲੇ ਪਾਸੇ ਦੇਖਦੇ ਆ ਤਾਂ ਹੋਰ ਵੀ ਖੂਬਸੂਰਤ ਲੱਗਦਾ।
ਵੱਖਰਾ ਹੀ ਨਜ਼ਾਰਾ। ਤੇ ਵਿੱਚ ਵਿੱਚ ਇੱਦਾਂ ਦੇ ਪੈਚ ਆਉਂਦੇ ਨੇ, ਪਾਣੀ ਚੱਲਦਾ, ਇਹ ਥੋੜ੍ਹੇ ਜਿਹੇ ਖਤਰਨਾਕ ਹੁੰਦੇ ਨੇ, ਬਚਾ ਕੇ ਤੁਰਨਾ ਪੈਂਦਾ, ਸਲਿੱਪਰੀ ਹੋ ਜਾਂਦਾ। ਤੇ ਲੰਘ ਜੀ। ਜੋ ਗੋਲ ਗੋਲ ਸਾ ਥਾ, ਠੀਕ ਹੈ ਠੀਕ ਹੈ। ਔਲਾ ਔਲਾ ਜਿਹਨੂੰ ਕਹਿੰਦੇ ਸੀ ਗੋਲ ਗੋਲ, ਜਿਹੜਾ ਆਪਾਂ ਦੇਖਿਆ ਸੀ ਉੱਥੇ ਵੀਡੀਓ 'ਚ, ਉਹ ਚੀਜ਼ ਆ, ਉਹਦਾ ਦਰਖਤ ਹੈ। ਆ ਪੱਤੇ ਇਸਕੋ ਲੱਗਤੇ ਹੈ ਝਾੜ, ਇਹ ਝਾੜ ਕਹਿੰਦੇ ਆ ਦਰਖਤ ਨੂੰ ਹਿੰਦੀ 'ਚ, ਉਹ ਚੀਜ਼ ਆ। ਬਹੁਤ ਮਦਦ ਕਰਾਈ ਆ। ਫਿਰ ਆਪਾਂ ਨੇ ਚਲੋ 100 ਰੁਪਇਆ ਸੁਰੇਸ਼ ਨੂੰ ਦੇਤਾ, ਸੁਰੇਸ਼ ਤੇ ਪਵਨ ਨੂੰ, ਵੀ ਚਲੋ ਕੋਈ ਖਾ ਪੀ ਲੈਣਗੇ, ਕਿਉਂਕਿ ਇੱਥੇ ਪਿੰਡ ਦੇ ਵਿੱਚ ਕੋਈ ਹੈ ਨਹੀਂ ਗੀ ਜਗ੍ਹਾ ਖਾਣ ਪੀਣ ਵਾਲੀ। ਆਪਣਾ ਦੇਖ ਕੇ ਕੁਛ ਵੀ ਖਾ ਲੈਣਾ ਬੜੀਆ ਦੇਖ ਕੇ। हाँ पवन, पहुंच गए नीचे?
हाँ।
चलो चैनल पे वीडियो डालेंगे तुम्हारा, ठीक है?
हाँ।
ओके, बोल दो कि लाइक करो चैनल को,
ओके। लाइक करो चैनल को, सब्सक्राइब करो, फॉलो करो,
फॉलो करो, सही बात है। तो और पवन और सुरेश की वीडियो देखो।
शेयर करो।
<laughs> ਸਹੀ ਹੈ।
मैं भी बना लेता हूँ।
ਲਓ ਵੀ ਵਾਪਸ ਪਹੁੰਚ ਗਏ ਆਪਾਂ ਜਿੱਥੋਂ ਤੁਰੇ ਸੀਗੇ, ਸੁਰੇਸ਼ ਤੇ ਪਵਨ ਨਾਲ, ਤੇ ਨਾਲ ਖੜੇ ਨੇ ਇੱਧਰ ਬੱਚਾ ਪਾਰਟੀ ਆਪਣਾ ਸਵਾਗਤ ਕਰਨ ਲਈ ਸਕੂਲ ਦੇ ਮੂਹਰੇ। ਵਾਪਸ Mohandari ਆ ਗਏ।
सीटियाँ मार रहे थे, सीटी नहीं मार रहे थे।
कौन मार रहा था सीटी? बजा के दिखाओ, कौन बजा रहा था सीटी?
दोबारा बजाना, दिखा दो,
बजाओ सीटी, दिखाता तो बजा के।
बजाना,
<laughs>
आप भी बजाना।
छुट्टी है सबको आज। <laughs> मिस हो गया, मिस हो गया। दोबारा बजाओ, अभी बजेगा, अभी बजाओ। हंसाओ हंसाओ मत उसको यार। हाँ अब सही है, बढ़िया है बढ़िया है, सही है। Thank you, बहुत अच्छा लगा मिलके। ठीक है भाई, thanks, bye bye.